ਆਮ ਆਦਮੀ ਪਾਰਟੀ ਦਾ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਤੇ ਨਿਸ਼ਾਨਾ। ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਆਪ ਦਾ ਕਹਿਣਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ, ਮਾਫੀ ਮੰਗਣ ਦੀ ਬਜਾਏ ਹੋਰਾਂ ਤੇ ਇਲਜ਼ਾਮ ਲਗਾ ਰਹੇ ਨੇ ਸੁਖਬੀਰ ਬਾਦਲ। ਉੱਨੀ ਸੌ ਛਿਆਸੀ ਨਕੋਦਰ ਗੋਲੀकांड ਦੇ ਵਿੱਚ ਚਾਰ ਨੌਜਵਾਨ ਮਾਰੇ ਗਏ। ਉੱਨੀ ਸੌ ਛਿਆਸੀ ਦੇ ਵਿੱਚ ਹੋਏ ਕਤਲਕਾਂਡ ਦੀ ਰਿਪੋਰਟ ਗਾਇਬ ਕੀਤੀ ਗਈ। ਆਮ ਆਦਮੀ ਪਾਰਟੀ ਨੇ ਵੀ ਇਲਜ਼ਾਮ ਲਗਾਏ ਨੇ। ਆਪ ਦਾ ਕਹਿਣਾ ਕਿ ਸੁਖਬੀਰ ਬਾਦਲ ਦੀ ਸਰਕਾਰ ਵੇਲੇ ਰਿਪੋਰਟ ਗਾਇਬ ਹੋਈ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ ਗਿਆ। ਆਪ ਦਾ ਕਹਿਣਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ, ਮਾਫੀ ਮੰਗਣ ਦੀ ਬਜਾਏ ਹੋਰਾਂ ਤੇ ਸੁਖਬੀਰ ਬਾਦਲ ਇਲਜ਼ਾਮ ਲਗਾ ਰਹੇ ਨੇ। ਆਮ ਆਦਮੀ ਪਾਰਟੀ ਨੇ ਨਿਸ਼ਾਨਾ ਸਾਧਿਆ।
ਹੋਇਆ ਉੱਨੀ ਸੌ ਛਿਆਸੀ ਦੇ ਵਿੱਚ ਨਕੋਦਰ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ, ਉਦੋਂ ਬਾਅਦ ਜਿਹੜੀ ਸਰਕਾਰ ਹੈ ਉਹ ਸਤਾਨਵੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਆਉਂਦੀ ਹੈ, ਸੱਤ ਦੇ ਵਿੱਚ ਫੇਰ ਆਉਂਦੀ ਹੈ, ਫਿਰ ਦਸ ਸਾਲ ਦੇ ਵਾਸਤੇ ਰਹਿੰਦੀ ਹੈ। ਉਹ ਰਿਪੋਰਟ ਜਿਹੜੀ ਸੀ ਉਹ ਕਿਹਨੇ ਗਾਇਬ ਕੀਤੀ, ਉਸ ਬੇਅਦਬੀ ਦੇ ਵਾਸਤੇ ਕੌਣ ਦੋਸ਼ੀ ਸੀ? ਪੰਜਾਬ ਛੱਡ ਕੇ ਨਾਲ ਲੱਗਵੇਂ ਸੂਬੇ ਦੇ ਇੱਕ ਫਾਈਵ ਸਟਾਰ ਹੋਟਲ ਦੇ ਵਿੱਚ ਬੈਠੇ ਸਨ ਔਰ ਇੱਥੋਂ ਉਹ ਜਾਂਦੇ ਨੇ ਹੈਲੀਕਾਪਟਰ ਦੇ ਉੱਤੇ, ਫਿਰ ਵਾਪਸ ਆ ਜਾਂਦੇ ਨੇ, ਇੱਥੇ ਆਉਂਦੇ ਨੇ, ਅਫਸਰ ਨਾਲ ਮੀਟਿੰਗ ਕਰਦੇ ਨੇ, ਫਿਰ ਚਲੇ ਜਾਂਦੇ ਨੇ। ਉਹ ਕੀ ਸਾਰੀ ਜਿਹੜੀ ਉਹ ਕਹਾਣੀ ਸੀ? ਬਿਹਤਰ ਇਹ ਰਹੂਗਾ ਕਿ ਇਲਜ਼ਾਮ ਲਾਉਣ ਦੇ ਵਾਸਤੇ ਲਈ ਇਲਜ਼ਾਮ ਜਿਹੜੇ ਤੁਸੀਂ ਲਗਾ ਰਹੇ ਹੋ, ਫਲਾਂ ਜ਼ਿੰਮੇਵਾਰ ਸੀ, ਫਲਾਂ ਜ਼ਿੰਮੇਵਾਰ ਸੀ, ਜਾਂ ਆਮ ਆਦਮੀ ਪਾਰਟੀ ਇਹਦੇ ਵਾਸਤੇ ਜ਼ਿੰਮੇਵਾਰ ਸੀ, ਜਾਂ ਉਹਦੇ ਕਿਸੇ ਨੇਤਾ ਦੇ ਉੱਤੇ ਜਿਹੜਾ ਉਹ ਪਰਚਾ ਦਰਜ ਹੋਣਾ ਚਾਹੀਦਾ। ਪੰਜਾਬ ਛੱਡ
ਤਾਂ ਆਮ ਆਦਮੀ ਪਾਰਟੀ ਨੇ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ। ਆਪ ਦਾ ਕਹਿਣਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ, ਮਾਫੀ ਮੰਗਣ ਦੀ ਬਜਾਏ ਸੁਖਬੀਰ ਬਾਦਲ ਹੋਰਾਂ ਤੇ ਇਲਜ਼ਾਮ ਲਗਾ ਰਹੇ। ਉੱਥੇ ਆਮ ਆਦਮੀ ਪਾਰਟੀ ਦਾ ਕਹਿਣਾ ਕਿ ਉੱਨੀ ਸੌ ਛਿਆਸੀ ਨਕੋਦਰ ਗੋਲੀकांड ਦੇ ਵਿੱਚ ਚਾਰ ਨੌਜਵਾਨ ਮਾਰੇ ਗਏ, ਕਤਲਕਾਂਡ ਦੀ ਰਿਪੋਰਟ ਗਾਇਬ ਕੀਤੀ। ਸੁਖਬੀਰ ਸਿੰਘ ਬਾਦਲ ਦੀ ਸਰਕਾਰ ਵੇਲੇ ਰਿਪੋਰਟ ਗਾਇਬ ਹੋਈ, ਇਹ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਤਾਂ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਜੁੜ ਚੁੱਕੇ ਨੇ। ਕਲੇਰ ਸਾਹਿਬ, ਤੁਹਾਡਾ ਸਵਾਗਤ ਹੈ news18 punjab ਤੇ। ਆਮ ਆਦਮੀ ਪਾਰਟੀ ਦੇ ਵੱਲੋਂ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਗਿਆ। ਆਪ ਦਾ ਕਹਿਣਾ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ, ਤੁਹਾਡਾ ਇਸ ਤੇ ਰਿਐਕਸ਼ਨ?
ਦੇਖੋ, ਮੈਂ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰ ਅੱਜ ਉਹਨਾਂ ਦੀ ਹੈ ਤੇ ਬੇਅਦਬੀਆਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਲੀਡਰ ਦੋਸ਼ੀ ਹੈ? ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਬੇਅਦਬੀਆਂ ਹੋਈਆਂ, ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਅਕਾਲ ਤਖਤ ਸਾਹਿਬ ਤੇ ਇਸ ਗੱਲ ਦੀ ਮਾਫੀ ਮੰਗੀ ਕਿ ਸਰਕਾਰ ਦਾ ਫੇਲੀਅਰ ਸੀ, ਇੰਟੈਲੀਜੈਂਸ ਏਜੰਸੀਆਂ ਦਾ ਫੇਲੀਅਰ ਸੀ, ਬੇਅਦਬੀਆਂ ਹੋਈਆਂ। ਪਰ ਬੇਅਦਬੀ ਕਰਾਉਣ ਵਾਲੇ ਕੌਣ ਨੇ? ਬੇਅਦਬੀ ਕਰਾਉਣ ਵਾਲੀ ਤਾਂ ਆਮ ਆਦਮੀ ਪਾਰਟੀ ਹੈ। ਇਹਨਾਂ ਦਾ ਆਪਣਾ ਵਿਧਾਇਕ ਨਰੇਸ਼ ਯਾਦਵ, ਜਿਹਨੂੰ ਕਿ ਮਲੇਰ ਕੋਟਲਾ ਦੇ ਵਿੱਚ ਪਵਿੱਤਰ ਕੁਰਾਨ ਦੀ ਬੇਅਦਬੀਆਂ ਦਾ ਦੋਸ਼ੀ ਪਾਇਆ ਗਿਆ, ਸਜ਼ਾ ਹੋਈ। ਔਰ ਕਮਾਲ ਦੀ ਗੱਲ ਇਹ ਹੈ ਕਿ ਉਹਨੂੰ ਦੋਸ਼ੀ ਬਣਾਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਉਹ ਬੇਅਦਬੀਆਂ ਦਾ ਦੋਸ਼ੀ ਫੜਿਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਜਿਹਦੇ ਤੇ ਸਵਾਲ ਖੜੇ ਕਰ ਰਹੇ ਨੇ। ਤੇ ਉਹਨੂੰ ਬਚਾਉਣ ਵਾਲੇ ਕੌਣ ਸੀ? ਆਮ ਆਦਮੀ ਪਾਰਟੀ, harpal cheema ਜੀ ਇਹਨਾਂ ਦੇ ਫਾਈਨੈਂਸ ਮਿਨਿਸਟਰ, ਮੁੱਖ ਮੰਤਰੀ ਭਗਵੰਤ ਮਾਨ। ਇਹਨਾਂ ਨੇ ਕਿਉਂ ਕੇਸ ਵਿਡਰਾਅ ਕਰਨ ਦੀ ਕੋਸ਼ਿਸ਼ ਕੀਤੀ?
ਅਦਾਲਤ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਔਨ ਰਿਕਾਰਡ, ਡੀਸੀ ਨੇ ਡੀਏ ਨੂੰ ਲਿਖਿਆ, ਡਿਸਟ੍ਰਿਕਟ ਅਟਾਰਨੀ ਨੂੰ, ਡਿਸਟ੍ਰਿਕਟ ਅਟਾਰਨੀ ਨੇ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਈ ਕਿ ਅਸੀਂ ਨਰੇਸ਼ ਯਾਦਵ ਦੇ ਖਿਲਾਫ ਮੁਕੱਦਮਾ ਹੀ ਨਹੀਂ ਚਲਾਉਣਾ ਚਾਹੁੰਦੇ, ਅਸੀਂ ਵਾਪਸ ਲੈਣਾ ਚਾਹੁੰਦੇ ਹਾਂ। ਉਹ ਤਾਂ ਜੱਜ ਸਾਹਿਬ ਨੇ ਵਾਪਸ ਨਹੀਂ ਲੈਣ ਦਿੱਤਾ। ਜੱਜ ਸਾਹਿਬ ਨੇ ਕਿਹਾ ਕਿ ਜੀ ਇਹਦੇ ਤਾਂ ਸਬੂਤ ਹੀ ਬਹੁਤ ਨੇ, ਕਿਉਂਕਿ ਉਹਦੇ ਅੱਸੀ ਲੱਖ ਰੁਪਈਆ ਜਿਨ੍ਹਾਂ ਨੇ ਬੇਅਦਬੀ ਕੀਤੀਆਂ ਉਹਨਾਂ ਦੇ ਖਾਤਿਆਂ 'ਚ ਨਰੇਸ਼ ਯਾਦਵ ਨੇ ਪਾਇਆ ਸੀ। ਤੇਰਾਂ ਤੇਰਾਂ ਕਾਲਾਂ ਜਿੱਦਣ ਬੇਅਦਬੀ ਹੋਈ ਉਦਣ ਉਹਦੀਆਂ ਉਹਦੇ ਨਾਲ ਸੀ। ਸੋ ਇਹ ਤਾਂ ਬੇਅਦਬੀਆਂ ਕਰਾਉਣ ਵਾਲੀ ਪਾਰਟੀ ਹੈ।
ਹੂੰ
ਆਮ ਆਦਮੀ ਪਾਰਟੀ ਦੇ ਆਪ ਦੇ ਲੀਗਲ ਵਿੰਗ ਦੇ ਪ੍ਰਧਾਨ ਨੇ ਜਿਹੜੇ ਜੋਰਾ ਸਿੰਘ ਜੀ, ਉਹਨਾਂ ਨੇ ਤਾਂ ਸ਼ਰੇਆਮ ਕਿਹਾ ਕਿ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਹੱਥ ਹੈ, ਕਿਉਂਕਿ ਉਹ ਜੱਜ ਸਾਹਿਬ ਨੇ, ਹਾਈ ਕੋਰਟ ਦੇ ਰਿਟਾਇਰਡ ਜੱਜ ਨੇ, ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਸੀ ਬੇਅਦਬੀਆਂ ਦੀ। ਉਹ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਉਹ ਬਹਿਸ ਲਈ ਸੱਦ ਰਹੇ ਨੇ ਕਿ ਅਕਾਲ ਤਖਤ ਤੇ ਆ ਕੇ ਬਹਿਸ ਕਰੋ, ਆਮ ਆਦਮੀ ਪਾਰਟੀ ਤੇ ਇਹਦੇ ਵੱਡੇ ਲੀਡਰਾਂ ਨੇ ਬੇਅਦਬੀਆਂ ਕਰਾਈਆਂ ਨੇ। ਉਹ ਬਹਿਸ ਤੋਂ ਤਾਂ ਭੱਜਦੇ ਨੇ। ਸੋ ਆਮ ਆਦਮੀ ਪਾਰਟੀ ਹੁਣ ਮੈਨੂੰ ਲੱਗਦਾ ਹੈ ਕਿ ਕਿਉਂਕਿ ਸਾਬਤ ਹੋ ਗਿਆ ਕਿ ਬੇਅਦਬੀਆਂ ਦੀ ਦੋਸ਼ੀ ਹੈ, ਲੋਕਾਂ ਦੇ ਕਟਹਿਰੇ 'ਚ ਖੜੀ ਹੋ ਗਈ ਹੈ, ਹੁਣ ਪੁੱਠੇ ਸਿੱਧੇ ਬਿਆਨ ਦੇ ਕੇ ਧਿਆਨ ਨਾ ਭਟਕਾਵੇ।
ਜੀ। ਠੀਕ ਹੈ, ਹਾਂ ਠੀਕ ਹੈ ਕਲੇਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਬੇਅਦਬੀ ਦੇ ਮੁੱਦੇ ਤੇ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ ਗਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਬੇਅਦਬੀ ਦੇ ਲਈ ਸੁਖਬੀਰ ਸਿੰਘ ਬਾਦਲ ਮਾਫੀ ਮੰਗਣ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਤੇ ਅੱਗੋਂ ਅਕਾਲੀ ਦਲ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ।